ਮਹਿੰਗਾਈ ਦਾ ਜ਼ਮਾਨਾ ਹੈ ਤੇ ਅੱਜ ਕੱਲ੍ਹ ਮਹਿੰਗਾਈ ਦੇ ਜ਼ਮਾਨੇ ਦੇ ਵਿੱਚ ਸੇਵਿੰਗ ਕਰਨੀ ਬਹੁਤ ਜ਼ਰੂਰੀ ਆ, ਪਰ ਉਹ ਸੇਵ ਕੀਤੇ ਹੋਏ ਪੈਸੇ ਕਿੱਥੇ ਖਰਚੇ ਜਾਣ, ਇਹ ਉਸ ਤੋਂ ਵੀ ਵੱਡਾ ਸਵਾਲ ਹੈ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਅਸੀਂ ਸੋਚਦੇ ਹਾਂ ਕਿ ਜਿਹੜਾ ਸੋਨਾ ਆ ਉਹ ਤਾਂ ਬਹੁਤ ਮਹਿੰਗਾ ਆ। ਸਪੈਸ਼ਲੀ ਜਿਹੜੇ Students ਨੇ ਜਾਂ ਫਿਰ ਜਿਹੜੀਆਂ ਮਿਡਲ ਕਲਾਸ ਫੈਮਲੀਜ਼ ਨੇ, ਉਹ ਸੋਚਦੀਆਂ ਨੇ ਕਿ ਸੋਨਾ ਖਰੀਦਣਾ ਸਾਡੇ ਵਾਸਤੇ ਗੱਲ ਤਾਂ ਨਹੀਂ ਹੈ। ਪਰ ਅੱਜ ਅਸੀਂ ਗੱਲ ਕਰਾਂਗੇ ਅਫੋਰਡੇਬਲ ਸੋਨੇ ਦੀ। ਤੁਸੀਂ ਵੀ ਸੋਚ ਕੇ ਹੈਰਾਨ ਹੋਏ ਹੋਵੋਗੇ ਕਿ ਅਫੋਰਡੇਬਲ ਸੋਨਾ ਕੀ ਚੀਜ਼ ਆ। ਅਫੋਰਡੇਬਲ ਦੇ ਵਿੱਚ ਅਸੀਂ ਗੱਲ ਕਰਾਂਗੇ ਉਹਨਾਂ ਚੀਜ਼ਾਂ ਦੀ ਜਿਹੜੀਆਂ ਚੀਜ਼ਾਂ ਸਟੂਡੈਂਟ ਤੋਂ ਲੈ ਕੇ ਮਿਡਲ ਕਲਾਸ ਫੈਮਲੀਜ਼ ਵੀ ਖਰੀਦ ਸਕਦੀਆਂ ਨੇ, ਉਹ ਵੀ ਆਸਾਨੀ ਦੇ ਨਾਲ, ਤੇ ਤੁਹਾਡੇ ਜਿਹੜੇ ਸੇਵ ਕੀਤੇ ਹੋਏ ਪੈਸੇ ਨੇ ਉਹ ਵੀ ਇੱਕ ਚੰਗੀ ਜਗ੍ਹਾ ਲੱਗਣਗੇ, ਕਿਉਂਕਿ ਸੋਨਾ ਅਸੀਂ ਦੇਖਦੇ ਹਾਂ ਕਿ ਦਿਨ ਬ ਦਿਨ ਇਸ ਤੇ ਜਿਹੜੇ ਰੇਟ ਨੇ ਅਸਮਾਨ ਨੂੰ ਬਸ ਛੂਹਦੇ ਜਾ ਰਹੇ ਨੇ। ਤੇ ਇਸ ਦੇ ਲਈ ਮੈਂ ਅੱਜ ਪਹੁੰਚੀ ਹੋਈ ਹਾਂ ਜੀ ਸਿਟੀਸਕੇਪ ਦੇ ਵਿੱਚ ਇੱਕ ਬੜੀ ਹੀ ਖੂਬਸੂਰਤ ਦੁਕਾਨ ਵੀਜੇ ਜੁਐਲਰਸ ਦੇ ਵਿੱਚ, ਜਿੱਥੇ ਕਿ ਤੁਹਾਨੂੰ ਗਹਿਣਿਆਂ ਦੀ ਬੇਸ਼ੁਮਾਰ ਕੁਆਲਿਟੀ ਦੇ ਨਾਲ ਡਿਜ਼ਾਈਨਸ ਦੀ ਵੀ ਤੁਹਾਨੂੰ ਬੇਹੱਦ ਕੁਆਲਿਟੀ ਮਿਲ ਜਾਵੇਗੀ। ਤੇ ਸਭ ਤੋਂ ਪਹਿਲਾਂ ਕਰ ਲੈਂਦੇ ਹਾਂ ਸਵਾਗਤ ਮੈਰੀ ਜੀ ਦਾ। ਮੈਰੀ ਜੀ, ਬਹੁਤ ਬਹੁਤ ਸਵਾਗਤ ਹੈ।
Thank you Sukhneet, ਤੇ BTV ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਅਸੀਂ ਜਿਵੇਂ ਗੱਲਬਾਤ ਹੀ ਅੱਜ ਦੀ ਸ਼ੁਰੂ ਕੀਤੀ ਹੈ ਨਾ, ਇੱਕ ਆਪਣੀ ਥੀਮ ਆ ਵੀ ਜਿਹੜੇ Students ਨੇ, Students ਦੀ ਅਗਰ ਅਸੀਂ ਗੱਲ ਕਰੀਏ ਤਾਂ ਕੋਈ ਵੀ ਫੈਸਟੀਵਲ ਆਉਂਦਾ ਹੈ, ਥੋੜੇ ਜਿਹੇ ਪੈਸੇ ਸੇਵ ਕਰਦੇ ਨੇ, ਸੋਚਦੇ ਨੇ ਚਲੋ ਮੈਂ ਮਹਿੰਗਾ ਬ੍ਰਾਂਡਡ ਕੋਈ ਜੈਕਟ ਲੈ ਲੈਣਾ ਜਾਂ ਕੋਈ ਮੈਂ ਸ਼ੂ ਲੈ ਲੈਣਾ ਮਹਿੰਗੇ। ਅਗਰ ਆਪਾਂ ਬ੍ਰਾਂਡਡ ਕੱਪੜਿਆਂ ਦੀ ਵੀ ਗੱਲ ਕਰੀਏ ਤਾਂ ਉਹ ਵੀ ਐਟਲੀਸਟ 500-600 ਦੇ ਅਰਾਊਂਡ ਤਾਂ ਹਜ਼ਾਰਾਂ ਵਿੱਚ ਵੀ ਆਉਂਦੇ ਨੇ, ਹਨਾ? ਸੋ ਜਿਹੜਾ ਸੋਨਾ ਆ ਉਹਦੇ ਵਿੱਚ ਹੀ ਕਿਉਂ ਇਨਵੈਸਟਮੈਂਟ ਕੀਤੀ ਜਾਵੇ ਰੈਦਰ ਦੈਨ ਜਿਹੜੇ ਬ੍ਰਾਂਡਡ ਕੱਪੜੇ ਨੇ ਜਾਂ ਫਿਰ ਜੁੱਤੀਆਂ ਨੇ?
ਹਾਂਜੀ, ਗੋਲਡ ਵਿੱਚ ਇਹ ਹੋ ਜਾਂਦਾ ਹੈ ਕਿ ਉਹ ਤੁਹਾਡੀ ਇੱਕ ਇਨਵੈਸਟਮੈਂਟ ਹੈ, ਇਹਦਾ ਕੁਛ ਨਾ ਕੁਛ ਤੁਹਾਨੂੰ ਬਾਅਦ ਵਿੱਚ ਵੀ ਮਿਲਦਾ ਹਨਾ।
ਹਮ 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 ਹਮ।
ਫਿਊਚਰ 'ਚ ਵੀ ਜੇ ਤੁਸੀਂ ਇਹਨੂੰ ਸੇਲ ਵੀ ਕਰਦੇ ਹੋ, ਤੁਹਾਨੂੰ ਇਹਦੀ ਵੈਲਿਊ ਮਿਲਦੀ ਹੈ। ਪਰ ਜੇ ਤੁਸੀਂ ਬ੍ਰਾਂਡਡ ਕੱਪੜੇ ਲੈਂਦੇ ਹਨ ਜਾਂ ਜੁੱਤੀਆਂ ਲੈਂਦੇ ਹਨ, ਬੈਗਸ ਲੈਂਦੇ ਹੋ, ਪਰ ਉਹਨਾਂ ਦੇ ਫਿਰ ਰਿਟਰਨ ਵੈਲਿਊ ਕੋਈ ਨਹੀਂ ਹੈਗੀ, ਬਾਅਦ ਵਿੱਚ ਤੁਹਾਨੂੰ ਕੁਛ ਨਹੀਂ ਮਿਲਦਾ।
ਹਮ ਹਮ। ਬਿਲਕੁਲ ਜੀ। ਜੇਕਰ ਮੈਂ ਸੋਨੇ ਦੇ ਰੇਟਸ ਦੀ ਹੀ ਗੱਲ ਕਰਾਂ, ਇੱਕ ਜਿਹੜਾ ਸੋਨੇ ਦਾ ਬਿਸਕਟ ਹੈ ਹਨਾ, ਅੱਜ ਉਹਦਾ ਕੀ ਰੇਟ ਆ ਤੇ ਅਗਰ ਆਪਾਂ 2-3 ਸਾਲ ਦੀ ਗੱਲ ਕਰ ਲਈਏ ਤਾਂ ਉਦੋਂ ਕਿੰਨਾ ਪ੍ਰਾਈਸ ਸੀ ਉਹਦਾ?
ਅੱਜ ਉਹਦਾ ਪ੍ਰਾਈਸ ਚੱਲ ਰਿਹਾ ਹੈ ਜਿੱਦਾਂ 4700 ਤੇ 2-3 ਸਾਲ ਪਹਿਲਾਂ ਇਹ ਅੱਧ 'ਚ ਸੀ, 23 2400 ਦੇ ਕੋਲ ਸੀਗਾ, ਹੁਣ ਆਲਮੋਸਟ ਡਬਲ ਹੋ ਚੁੱਕਾ ਹੈ।
It means ਵੀ ਜਿਹੜਾ 2-3 ਸਾਲ ਦੇ ਵਿੱਚ ਹੀ ਜਿਹੜਾ ਇਹਦਾ ਰੇਟ ਆ ਇੰਨਾ ਦੁੱਗਣਾ ਹੋ ਗਿਆ ਨਾ, ਕਿਉਂਕਿ ਇੰਨੀ ਕੁ ਸੇਵਿੰਗ ਤਾਂ ਬੰਦਾ ਕਰ ਹੀ ਲੈਂਦਾ ਹੈ ਨਾ। ਐਟਲੀਸਟ ਕਈ Students ਤੋਂ ਅਸੀਂ ਦੇਖਦੇ ਹਾਂ ਵੀ ਸੋਨਾ ਪਾਉਣ ਦਾ ਨਹੀਂ ਸ਼ੌਂਕ ਹੁੰਦਾ, ਸੋ ਉਹਨਾਂ ਦੇ ਲਈ ਇਹ ਜਿਹੜੀ ਸਭ ਤੋਂ ਬੈਟਰ ਆਪਸ਼ਨ ਹੈਗੀ ਹੈ, ਹਨਾ? ਤੇ ਅਗਰ ਆਪਾਂ ਗੱਲ ਕਰੀਏ ਵੀ ਹੁਣ ਰੱਖੜੀਆਂ ਵੀ ਆਉਣ ਵਾਲੀਆਂ ਨੇ, ਹਨਾ, ਤੇ ਆਪਾਂ ਸੋਚਦੇ ਹਾਂ ਕਿ ਆਪਣੀਆਂ ਜਿਹੜੀਆਂ ਸਿਸਟਰਸ ਨੇ ਉਹ ਐਕਸਪੈਕਟ ਕਰਦੀਆਂ ਨੇ ਵੀ ਸਾਨੂੰ ਵੀ ਕੋਈ ਚੀਜ਼ ਦਿੱਤੀ ਜਾਵੇ ਸਪੈਸ਼ਲੀ, ਹੈ ਨਾ? ਹੁਣ ਪੈਸੇ ਦੇ ਨਾਲੋਂ ਗਿਫਟਸ ਦੇ ਨਾਲ ਜ਼ਿਆਦਾ ਲੋਕਾਂ ਦਾ ਲਗਾਵ ਹੋ ਗਿਆ ਹੈ ਨਾ, ਕਿਉਂਕਿ ਗਿਫਟਸ ਘੱਟ ਵੱਧ ਹੀ ਦਿੰਦੇ ਨੇ। ਤੇ ਐਸੀਆਂ ਕੋਈ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਵੀ ਉਹ ਐਜ਼ ਆਪਣੀ ਸਿਸਟਰ ਨੂੰ ਗਿਫਟ ਕਰ ਸਕਦੇ ਨੇ?
ਹਾਂਜੀ, ਰੱਖੜੀ ਦਾ ਤਿਉਹਾਰ ਆ ਰਿਹਾ ਹੈ, ਜਿੱਦਾਂ ਕਿ ਭੈਣ ਭਰਾ ਦੇ ਪਿਆਰ ਦਾ ਤਿਉਹਾਰ ਹੈ। ਤੇ ਜਿੱਦਾਂ ਹੁਣ ਬ੍ਰਦਰਸ ਦੇ ਲਈ ਸਾਡੇ ਕੋਲ ਸਿਲਵਰ ਦੀਆਂ ਰੱਖੜੀਆਂ, ਗੋਲਡ ਦੀਆਂ ਰੱਖੜੀਆਂ ਸਾਰੀਆਂ, ਜੇ ਕਿਸੇ ਨੇ ਕਸਟਮਾਈਜ਼ ਵੀ ਕੋਈ ਰੱਖੜੀ ਕਰਵਾਉਣੀ ਹੋਵੇ, ਅਸੀਂ ਉਹ ਵੀ ਕਰ ਦੇਵਾਂਗੇ। ਤੇ ਸਿਸਟਰਸ ਦੇ ਲਈ ਵੀ ਦੇਖ ਲਓ, ਹਾਂਜੀ, ਜਿੱਦਾਂ ਬ੍ਰੇਸਲੇਟ ਹੋ ਗਏ, ਛੋਟੇ ਛੋਟੇ ਏਅਰਿੰਗਸ ਹੋ ਗਏ, ਛੋਟੀਆਂ ਬੱਚਿਆਂ ਲਈ ਵੀ ਛੋਟੇ ਛੋਟੇ ਏਅਰਿੰਗ ਸਾਡੇ ਕੋਲ ਹੈਗੇ ਆ। ਤੁਸੀਂ ਰਿਟਰਨ ਗਿਫਟ ਦੇ ਤੌਰ ਤੇ ਦੇ ਸਕਦੇ ਆ।
ਸੋ ਰੱਖੜੀਆਂ ਦੀ ਅਗਰ ਆਪਾਂ ਰੱਖੜੀਆਂ ਤੋਂ ਗੱਲ ਕਰ ਲੈਂਦੇ ਆ ਸ਼ੁਰੂ, ਚਾਂਦੀ ਦੀਆਂ ਰੱਖੜੀਆਂ ਮੈਂ ਦੇਖ ਸਕਦੀ ਹਾਂ, ਹਨਾ? ਸੋ ਇਹਨਾਂ ਦੇ ਜਿਹੜੇ ਸਟਾਰਟਿੰਗ ਪ੍ਰਾਈਸਸ ਕੀ ਨੇ?
ਇਹਨਾਂ ਦੇ $40 ਤੋਂ ਸਟਾਰਟਿੰਗ ਪ੍ਰਾਈਸਿਸ ਹੈਗੇ ਆ।
Just $40?
ਹਾਂਜੀ, just
$40 ਤਾਂ ਮੈਂ ਕਹਿੰਦੀ ਆਪਾਂ ਜਿਹੜੇ ਕਾਰਟੂਨ ਵਾਲੇ ਆ ਉਹ ਵੀ।
ਸਪੈਸ਼ਲ ਡਿਸਕਾਊਂਟ ਵੀ ਲਗਾਇਆ ਹੋਇਆ ਹੈ, ਜਿੱਦਾਂ 50% ਆਫ ਤੇ ਚਾਂਦੀ ਦੇ ਵਿੱਚ ਤੇ ਗੋਲਡ ਦੀ ਤੁਸੀਂ ਮੇਕਿੰਗ ਵਿੱਚ ਅਪ ਟੂ 40% ਆਫ ਮਿਲੇਗਾ। ਹਾਂਜੀ।
ਸੋ ਅਗਰ ਆਪਾਂ ਇਹਨਾਂ ਜਿਹੜੀਆਂ ਰੱਖੜੀਆਂ ਦੀ ਅਗਰ ਆਪਾਂ ਗੱਲ ਕਰ ਲਈਏ, ਹਨਾ, ਸੋ ਇਹਨਾਂ ਦੇ ਵਿੱਚ ਜਿਹੜਾ ਸਭ ਤੋਂ ਸਸਤੀ ਤੋਂ ਸਸਤੀ ਤੁਸੀਂ ਦੱਸੋ ਵੀ ਆਪਾਂ ਕਿੰਨੇ ਦੀ ਲੈ ਸਕਦੇ ਹਾਂ?
ਉਹੀ ਮੈਂ ਤੁਹਾਨੂੰ ਸਟਾਰਟਿੰਗ ਰੇਂਜ $40 ਦੱਸੀ ਹੋਈ, ਜਿੱਦਾਂ ਹੁਣ ਇਹ ਵਾਲੀ ਹੈ ਤੇ ਫਿਰ ਹੁਣ ਜਿੱਦਾਂ weight ਦੇ ਹਿਸਾਬ ਨਾਲ ਪਰ ਪੀਸ ਆਈਟਮਸ ਹੀ ਹੈਗੀਆਂ ਤੇ 100 ਤੱਕ, 150 ਤੱਕ, ਜੇ ਹੈਵੀ ਬ੍ਰੇਸਲੇਟ ਦੇਖਣੇ 200, 250, 300 ਤੱਕ ਵੀ ਸਾਡੇ ਕੋਲ ਹੈਗੇ ਆ।
ਓਕੇ, ਸੋ ਚਾਂਦੀ ਦੇ ਜਿਹੜੇ ਬ੍ਰੇਸਲੇਟਸ ਨੇ, ਉਹਨਾਂ ਦੀ ਵੀ ਇਹੀ ਰੇਂਜ ਹੈ? ਉਹਨਾਂ ਦੀ ਕੀ ਰੇਂਜ ਹੈ?
ਹਾਂਜੀ, ਉਹਨਾਂ ਦੀ ਵੀ ਉਹ ਥੋੜੇ ਹੈਵੀ ਚ ਹੋ ਜਾਂਦੇ, $100 ਤੋਂ ਸਟਾਰਟਿੰਗ ਪ੍ਰਾਈਸ ਸ਼ੁਰੂ ਹੋ ਜਾਂਦੀ।
ਅਗਰ ਆਪਾਂ ਇੱਥੇ ਗੱਲ ਕਰੀਏ, ਸਪੈਸ਼ਲੀ CANADA ਦੇ ਵਿੱਚ ਜਾਂ ਜਿਹੜੀਆਂ ਬਾਹਰਲੀਆਂ ਕੰਟਰੀਜ਼ ਦੇ ਵਿੱਚ ਇੰਡੀਆ ਤੋਂ ਸਪੈਸ਼ਲੀ ਰੱਖੜੀਆਂ ਮੰਗਵਾਈਆਂ ਜਾਂਦੀਆਂ ਨੇ, ਉਹ ਜਿਹੜੀਆਂ ਕਾਰਟੂਨਸ ਵਾਲੀਆਂ ਰੱਖੜੀਆਂ ਹੋ ਗਈਆਂ ਜਾਂ ਜਿਹੜੀਆਂ ਦੂਸਰੀਆਂ, ਉਹ ਵੀ ਅਗਰ ਆਪਾਂ ਦੇਖੀਏ ਤਾਂ 40-50 ਡਾਲਰ ਦੀ ਰੱਖੜੀ ਤੋਂ ਘੱਟ ਕੋਈ ਵੀ ਚੀਜ਼ ਨਹੀਂ ਹੈਗੀ, ਰੈਦਰ ਦੈਨ ਤੁਸੀਂ ਚਾਂਦੀ ਦੀ ਰੱਖੜੀ,
ਹੈ ਨਾ? ਨਾਲੇ ਤੇ ਤੁਹਾਨੂੰ ਗਿਫਟ ਦਿੱਤਾ ਵੀ ਸੋਹਣਾ ਲੱਗਣਾ।
ਬਿਲਕੁਲ। ਹੁਣ ਅਗਰ ਆਪਾਂ ਚਾਂਦੀ ਦੀ ਗੱਲ ਕਰ ਲਈਏ, ਕਿਸੇ ਦਾ ਅਗਰ ਬਜਟ ਥੋੜਾ ਜਿਹਾ ਤਾਂ ਆ ਤਾਂ ਉਹ ਸੋਨੇ ਦੇ ਵੀ ਜਿਹੜੇ ਬ੍ਰੇਸਲੇਟਸ ਆਪਾਂ ਲੈ ਸਕਦੇ ਆ, ਹਨਾ? ਬਿਲਕੁਲ।
ਹਾਂਜੀ, ਗੋਲਡ ਬ੍ਰੇਸਲੇਟ ਵੀ ਹੈਗੇ, ਉਹਦੀ ਵੀ ਸਟਾਰਟਿੰਗ ਪ੍ਰਾਈਸ 2000 ਤੋਂ ਸ਼ੁਰੂ ਹੋ ਜਾਂਦੀ, ਜਿੱਦਾਂ ਛੋਟੇ ਛੋਟੇ ਬ੍ਰੇਸਲੇਟ ਹੈਗੇ ਆ।
ਠੀਕ ਹੈ।
ਹਾਂਜੀ, ਜੇ ਹੈਵੀ ਤਾਂ ਫਿਰ ਤਾਂ 4, 5, 10 ਹਜ਼ਾਰ ਤੱਕ ਵੀ ਜਾਂਦੇ।
ਓਕੇ, ਸੋ ਸਟਾਰਟਿੰਗ ਪ੍ਰਾਈਸ ਦੀ ਇਹਨਾਂ ਨੇ ਗੱਲ ਕੀਤੀ ਆ, 2000 ਤੋਂ ਜਿਹੜਾ ਬ੍ਰੇਸਲੇਟ ਹੈ ਉਹਦੀ ਸ਼ੁਰੂਆਤ ਹੋ ਜਾਂਦੀ ਹੈ। ਫਿਰ ਅਗਰ ਕਿਸੇ ਨੇ ਆਪਣੇ ਨਾਮ ਦੇ ਨਾਲ ਕਸਟਮਾਈਜ਼ ਕਰਵਾਉਣਾ, ਉਹ ਵੀ ਤੁਸੀਂ ਕਰ ਦਿੰਦੇ ਹੋ?
ਕਰ ਦਿੰਦੇ ਅਸੀਂ, ਇਨਗ੍ਰੇਵਿੰਗ ਕਰ ਦਿੰਦੇ ਆ। ਤੇ ਸਾਡੇ ਕੋਲ ਜਿੱਦਾਂ ਕੋਇਨ ਵੀ ਹੈਗੇ ਆ, ਇਹਨਾਂ ਤੇ ਇਨਗ੍ਰੇਵ ਹੋਇਆ ਪਿਆ ਜਿੱਦਾਂ
ਇੱਥੇ ਲਿਖਿਆ "ਮੇਰਾ ਬਾਈ ਮੇਰਾ ਗੁੱਡ ਲੱਕ"। ਦੇਖੋ ਜੀ, ਕੋਇਨਸ ਕਿੰਨੇ ਖੂਬਸੂਰਤ ਨੇ, ਇਹਨਾਂ ਦੇ ਉੱਤੇ ਫੋਟੋਜ਼ ਜਿਹੜੀਆਂ ਬਣੀਆਂ ਹੋਈਆਂ ਨੇ, ਇਹ ਇੱਕ ਯਾਦਗਾਰ ਹੀ ਹੁੰਦੀ ਹੈ। ਬੰਦਾ ਸੋਚਦਾ ਵੀ ਉਸ ਸਾਲ ਰੱਖੜੀਆਂ ਸੀਗੀਆਂ ਤੇ ਮੈਂ ਜਿਹੜਾ ਕੋਇਨ ਆਪਣੀ ਸਿਸਟਰ ਨੇ ਜਿਹੜਾ ਖਰੀਦ ਕੇ ਆਪਣੇ ਬ੍ਰਦਰ ਨੂੰ ਦਿੱਤਾ ਸੀਗਾ, ਜਾਂ ਉਹ ਵੀ ਵਾਪਸ ਦੇ ਸਕਦੇ ਨੇ ਉਹਨਾਂ ਨੂੰ ਐਜ਼ ਆ ਨਾ ਰਿਟਰਨ ਗਿਫਟ ਦੇ ਵਿੱਚ।
ਯਾਦਗਾਰ ਹੀ ਹੈ।
ਹਾਂਜੀ, ਹੈਪੀ ਰਕਸ਼ਾ ਬੰਧਨ ਵਾਲਾ ਜਿਹੜਾ ਕੋਇਨ ਹੈ, ਇਹਨਾਂ ਦੀ ਕੀ ਹੈ ਜੀ ਪ੍ਰਾਈਸ ਰੇਂਜ ਸ਼ੁਰੂ ਹੋ ਜਾਂਦੇ ਨੇ?
ਪ੍ਰਾਈਸ ਰੇਂਜ ਹੈਗੀ $60 ਤੋਂ ਸਟਾਰਟਿੰਗ।
ਓਕੇ।
ਇਸ ਤੋਂ ਵੱਡੇ ਵੀ ਸਾਡੇ ਕੋਲ ਕੋਇਨ ਹੈਗੇ ਹਜੇ ਛੋਟੇ ਜਿੱਦਾਂ coin, ਹਾਂਜੀ।
60 ਡਾਲਰ। ਹੂੰ ਹੂੰ ਠੀਕ ਹੈ ਜੀ। ਤੇ ਹੁਣ ਤਾਂ ਹੋ ਗਈ ਆਪਣੇ ਬ੍ਰਦਰਸ ਦੀ ਗੱਲ, ਹਨਾ?
ਹਾਂ।
ਅਗਰ ਉਹਨਾਂ ਨੇ ਆਪਣੇ ਸਿਸਟਰਸ ਨੂੰ ਰਿਟਰਨ ਗਿਫਟ ਦੇਣੇ ਨੇ, ਕਿਉਂਕਿ ਉਹ ਵੀ ਐਕਸਪੈਕਟ ਕਰਦੀਆਂ ਨੇ ਵੀ ਸਾਨੂੰ ਪੈਸੇ ਦੀ ਜਗ੍ਹਾ ਸਾਨੂੰ ਵੀ ਕੁਝ ਹੋਰ ਚੀਜ਼ ਦਿੱਤੀ ਜਾਵੇ, ਹਨਾ?
ਹਾਂਜੀ।
ਸੋ ਅਫੋਰਡੇਬਲ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਉਹ ਦੇ ਸਕਦੇ ਨੇ ਆਸਾਨੀ ਦੇ ਨਾਲ?
ਅਫੋਰਡੇਬਲ ਜਿੱਦਾਂ ਛੋਟੇ ਛੋਟੇ ਏਅਰਿੰਗਸ ਹੈਗੇ ਆ, ਉਹ ਵਾਲੇ ਦੇ ਸਕਦੇ ਆ।
ਹੂੰ ਹੂੰ
ਸਾਡੇ ਕੋਲ ਬ੍ਰੇਸਲੇਟ ਵੀ ਜਿੱਦਾਂ 5 ਗ੍ਰਾਮਸ ਦੇ ਅੰਦਰ ਹੈਗੇ ਆ, ਉਹ ਦੇ ਸਕਦੇ ਆ।
ਹੂੰ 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 ਹੂੰ
ਬੈਂਗਲਸ ਹੋ ਗਈਆਂ, ਹਾਂਜੀ, ਚੇਨ ਸੈਟ।
ਠੀਕ ਹੈ। ਸੋ ਆਹ ਵਾਲੇ ਜਿਹੜੇ ਮੈਂ ਈਅਰਿੰਗਸ ਦੇਖ ਰਹੀ ਹਾਂ, ਬੜੇ ਕਿਊਟ ਕਿਊਟ ਜਿਹੇ, ਜਿਹੜਾ ਇਹਨਾਂ ਦੇ ਉੱਤੇ ਡਿਜ਼ਾਈਨਸ ਬਣੇ ਹੋਏ ਨੇ, ਪਾਂਡਾ ਵਾਲਾ ਡਿਜ਼ਾਈਨ ਹੈ, ਫਿਰ ਸਾਰੇ ਤਰ੍ਹਾਂ ਦੇ ਡਿਜ਼ਾਈਨ ਜਿਵੇਂ ਸ਼ਾਰਕਸ ਹੋ ਗਈਆਂ, ਹਨਾ?
ਹਾਂਜੀ।
ਇਹਨਾਂ ਦੀ ਕੀ ਹੈ ਜੀ ਪ੍ਰਾਈਸ ਰੇਂਜ?
ਇਹਨਾਂ ਦੀ ਪ੍ਰਾਈਸ 200 ਪਲੱਸ।
200 ਪਲੱਸ, ਓਕੇ।
ਹਾਂਜੀ।
ਤੇ ਇਹ ਸਾਰਿਆਂ ਦਾ ਡਿਪੈਂਡ ਕਰਦਾ ਆ ਡਿਫਰੈਂਟ ਡਿਫਰੈਂਟ ਦੇ ਉੱਤੇ, weight ਤੇ ਡਿਪੈਂਡ ਕਰਦਾ, ਬਟ ਜਿਹੜੀ ਸਟਾਰਟਿੰਗ ਤੁਸੀਂ ਕਿਹਾ ਹੈ ਉਹ 200 ਤੋਂ ਹੋ ਜਾਂਦੀ ਹੈ, ਨਾ?
ਹਾਂਜੀ, ਵੇਟ ਤੇ ਡਿਪੈਂਡ ਕਰਦਾ, ਹਾਂਜੀ। 200, ਹਾਂਜੀ।
ਇਹ ਤਾਂ ਹੋ ਗਈਆਂ ਚਲੋ ਬੱਚਿਆਂ ਦੇ ਲਈ, ਬੱਚੀਆਂ ਜਿਹੜੀਆਂ ਛੋਟੀਆਂ ਨੇ ਐਟਲੀਸਟ 15-16 ਸਾਲ ਤੱਕ, ਹਨਾ, ਉਹਨਾਂ ਨੂੰ ਇਹੋ ਜਿਹੀਆਂ ਚੀਜ਼ਾਂ ਦਾ ਸ਼ੌਕ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਫਿਰ ਜਦੋਂ ਬੰਦਾ ਵੱਡਾ ਹੋ ਜਾਂਦਾ, ਉਹਨੂੰ ਹੁੰਦਾ ਥੋੜ੍ਹੀ ਜਿਹੀ ਚੀਜ਼ ਸਿੰਪਲ ਵੀ ਹੋਵੇ ਤੇ ਕਲਾਸਿਕ ਵੀ ਲੱਗੇ, ਹਨਾ, ਜਿਹੜਾ ਹਰੇਕ
ਹਾਂਜੀ, ਉਹਨਾਂ ਦੇ ਲਈ ਸਾਡੇ ਕੋਲ ਵੱਡੇ ਥੋੜ੍ਹੇ ਇਹਨਾਂ ਤੋਂ earring stone with stone, without stone ਦੋਨੋਂ ਹੈਗੇ ਆ, ਹਾਂਜੀ।
ਹੂੰ ਹੂੰ ਓਕੇ, ਸੋ ਮੈਂ ਆਹ ਵਾਲੇ ਜਦੋਂ ਈਅਰਿੰਗਸ ਆਪਾਂ ਦੇਖ ਸਕਦੇ ਹਾਂ, ਹਨਾ, ਤਾਂ ਇਹਨਾਂ ਦੀ ਅਗਰ ਆਪਾਂ ਪ੍ਰਾਈਸ ਰੇਂਜ ਦੀ ਗੱਲ ਕਰੀਏ ਤਾਂ ਇਹ ਕਿੱਥੋਂ ਕੁ ਸ਼ੁਰੂ ਹੋ ਜਾਂਦੇ ਨੇ?
ਇਹ 400 ਪਲੱਸ ਹੈ ਸਾਰੇ, ਹਾਂਜੀ।
400 ਪਲੱਸ ਨੇ ਤੇ ਬਾਕੀ weight ਤੇ ਡਿਪੈਂਡ ਕਰਦਾ ਹੈ, ਹਨਾ?
ਹਾਂਜੀ।
ਠੀਕ ਹੈ। ਤੇ ਹੁਣ ਦੇਖੋ Students ਤੁਸੀਂ ਜਾਂ ਜਿਹੜੇ ਮਿਡਲ ਕਲਾਸ ਫੈਮਲੀਜ਼ ਨੇ, ਤੁਸੀਂ ਦੇਖ ਸਕਦੇ ਹੋ ਕਿ 2-400 ਜਿਹੜਾ ਡਾਲਰ ਹੈ, ਉਹ ਇੰਨਾ ਕੁ ਤਾਂ ਬੰਦਾ ਸੇਵ ਕਰ ਹੀ ਲੈਂਦਾ, ਹਨਾ?
ਹਾਂਜੀ।
ਇੰਨਾ ਕੁ ਤਾਂ ਕਈ ਵਾਰੀ ਆਪਾਂ ਜਾਂਦੇ ਹਾਂ, ਕੋਈ ਚੀਜ਼ ਨਹੀਂ ਵੀ ਸੋਚੀ ਹੁੰਦੀ ਖਰੀਦਣ ਦੀ, ਤਾਂ ਵੀ ਚੱਕ ਲੈਂਦੇ ਹਾਂ ਜੇ ਸੋਹਣੀ ਲੱਗੇ, ਹਨਾ? ਰੈਦਰ then ਤੁਸੀਂ ਅਗਰ ਸੋਨਾ ਖਰੀਦੋ, ਸੋਨਾ ਇੱਕ ਚੰਗੀ ਇਨਵੈਸਟਮੈਂਟ ਵੀ ਹੈ, ਕਿਉਂਕਿ ਇਹਨਾਂ ਨੇ ਜਿਵੇਂ ਰੇਟ ਦੀ ਗੱਲ ਕੀਤੀ ਹੈ ਕਿ ਬਿਸਕਿਟ ਦਾ ਜਿਹੜਾ ਰੇਟ ਆ ਉਹ ਵੀ 2-3 ਸਾਲਾਂ ਦੇ ਵਿੱਚ ਹੀ ਜਿਹੜਾ ਡਬਲ ਹੋ ਗਿਆ ਆ। ਸੋ ਇਹਨਾਂ ਦੀ ਅਗਰ ਆਪਾਂ, ਹਨਾ, ਰੇਟ ਦੀ ਗੱਲ ਕਰੀਏ ਤਾਂ ਇਹਨਾਂ ਦਾ ਰੇਟ ਵੀ ਪਿਛਲੇ 5-7 ਸਾਲਾਂ ਦੇ ਵਿੱਚ ਇਸ ਤੋਂ ਘੱਟ ਹੀ ਹੋਣਾ।
ਇਹ ਇਹਨਾਂ ਦਾ ਏਅਰਿੰਗਸ ਦਾ, ਹਾਂਜੀ, ਗੋਲਡ ਦੇ ਪ੍ਰਾਈਸ ਦੇ ਨਾਲ, ਹਾਂਜੀ, ਸਾਰੇ ਜੋ ਜੁਐਲਰੀ ਦੇ ਆਈਟਮਸ ਹੈਗੇ ਉਹਨਾਂ ਦਾ ਵੀ ਪ੍ਰਾਈਸ ਚੇਂਜ ਹੁੰਦਾ ਆ।
ਹਾਂਜੀ। ਹੂੰ ਹੂੰ
ਹਾਂਜੀ, ਹੁਣ ਪ੍ਰਾਈਸ ਤਾਂ ਵੱਧ ਗਿਆ ਹੈ, ਪਰ ਤੁਸੀਂ ਫਿਊਚਰ ਲਈ ਦੇਖੋ ਤਾਂ ਫਿਰ ਹੋਰ ਵਧੇਗਾ ਤੇ ਹੁਣ ਲੈਣਾ ਵਧੀਆ ਟਾਈਮ।
ਬਿਲਕੁਲ। ਕਿਉਂਕਿ ਟੈਰਿਫਸ ਵਗੈਰਾ ਜਦੋਂ ਲੱਗ ਗਏ ਨੇ, ਉਸ ਤੋਂ ਇਲਾਵਾ ਕੋਵਿਡ-19 ਤੋਂ ਬਾਅਦ ਵੀ, ਹਨਾ, ਜਿਹੜੀਆਂ ਚੀਜ਼ਾਂ ਕਾਫੀ ਚੇਂਜ ਹੋਈਆਂ ਨੇ, ਤੇ ਉਸ ਤੋਂ ਬਾਅਦ ਜਿਹੜੇ ਸੋਨੇ ਦੇ ਪ੍ਰਾਈਸ ਨੇ, ਕੋਈ ਪ੍ਰਾਪਰਟੀ ਖਰੀਦ ਲੈਂਦਾ ਹੈ, ਹਨਾ, ਪ੍ਰਾਪਰਟੀ ਦਾ ਜਿਹੜਾ ਨੁਕਸਾਨ ਹੋ ਸਕਦਾ, ਕਿਉਂਕਿ ਰੀਅਲ ਏਸਟੇਟ ਦੀ ਅਗਰ ਆਪਾਂ ਗੱਲ ਕਰੀਏ, ਸਪੈਸ਼ਲੀ CANADA ਦਾ ਹਾਊਸਿੰਗ ਕ੍ਰਾਈਸਿਸ ਦੇ ਵਿੱਚ ਹੀ ਡੁੱਬਿਆ ਹੋਇਆ, ਹਨਾ?
ਹਾਂਜੀ। ਹਾਂਜੀ। ਹਾਂਜੀ।
ਸੋ ਸੋਨਾ ਜਿਹੜਾ ਇਦਾਂ ਹੋਇਆ ਵੀ ਕਦੀ ਵੀ ਸੋਨੇ ਦੇ ਜਿਹੜੇ ਭਾਅ ਬਿਲਕੁਲ ਥੱਲੇ ਡਿੱਗ ਗਏ ਨੇ।
ਨਹੀਂ, ਇੱਦਾਂ ਕਦੀ ਨਹੀਂ ਹੋਇਆ। ਗੋਲਡ ਦੇ ਪ੍ਰਾਈਸਿਸ ਤਾਂ ਉੱਪਰ ਹੀ ਜਾਂਦੇ ਆ, ਨੀਚੇ ਨਹੀਂ ਆਉਂਦੇ।
ਹੂੰ। ਠੀਕ ਹੈ ਜੀ।
ਹਾਂਜੀ।
ਤੇ ਸੋਨੇ ਦੇ ਪ੍ਰਾਈਸ ਤੁਸੀਂ ਕੀ ਐਕਸਪੈਕਟ ਕਰਦੇ ਆ ਵੀ ਹੋਰ 5-7 ਸਾਲਾਂ ਦੇ ਵਿੱਚ ਕਿੱਥੇ ਕੁ ਪਹੁੰਚ ਜਾਣਗੇ?
ਹਾਂਜੀ, ਇਹ ਹਾਈ ਹੋਏਗਾ, ਉੱਪਰ ਹੀ ਜਾਏਗਾ, ਹਾਂਜੀ।
ਸੋ ਅੱਜ ਜੇਕਰ ਕੋਈ ਚੀਜ਼ 5000 ਦੀ ਹੈ, ਹਨਾ, ਤਾਂ ਅਗਰ 5 ਸਾਲਾਂ ਦੇ ਵਿੱਚ ਕਿਸੇ ਨੇ ਅੱਜ ਖਰੀਦ ਕੇ ਰੱਖ ਲਈ ਹੈ ਤਾਂ ਉਹਨੂੰ ਕਿੰਨਾ ਕੁ ਫਾਇਦਾ ਹੋ ਸਕਦਾ?
ਇਹਦਾ ਆਨਸਰ ਸਾਨੂੰ ਇਸ ਤੋਂ ਜ਼ਿਆਦਾ ਮਿਲਦਾ ਹੈ ਕਿ ਅਸੀਂ ਪਿਛਲੇ 5 ਸਾਲਾਂ ਤੋਂ ਦੇਖ ਲਈਏ। ਜੇ ਤੁਸੀਂ 5 ਸਾਲ ਪਹਿਲਾਂ ਇੱਕ ਚੀਜ਼ ਚੇਨ ਲਿੱਤੀ ਹੈ, ਉਹ ਇਸ ਵੇਲੇ ਉਹਦੀ ਕੀਮਤ ਆਲਮੋਸਟ 9000 ਦੀ ਹੋ ਗਈ। ਯਾਨੀ ਕਿ ਸੋਨੇ 'ਚ ਇਨਵੈਸਟਮੈਂਟ ਦਾ ਮਤਲਬ ਹੈਗਾ ਨਾਲੇ ਘਿਓ ਨਾਲ, ਨਾਲੇ ਚੋਪੜ। ਦੇਖੋ, ਸਾਡੇ ਕਲਚਰ 'ਚ ਸੋਨਾ ਇਸੇ ਲਈ ਜ਼ਿਆਦਾ ਇੰਟੀਗ੍ਰੇਟਿਡ ਹੈਗਾ ਕਿ ਇਹ ਹਰ ਵੇਲੇ ਹਰ ਜਗ੍ਹਾ ਯੂਜ਼ ਹੁੰਦਾ। ਤੇ ਸਾਡੇ 'ਚ ਇਨਵੈਸਟਮੈਂਟ ਦਾ ਮਤਲਬ ਹੀ ਅੱਗੇ ਸੋਨਾ ਹੁੰਦਾ।
ਹੂੰ ਹੂੰ
ਅੱਜ ਦੀ ਤਰੀਕ 'ਚ ਸਾਡੇ ਜਿਹੜੇ ਨਵੀਂ ਜਨਰੇਸ਼ਨ ਹੈ, ਉਹ ਸੋਨੇ ਤੋਂ ਥੋੜੀ ਜਿਹੀ ਪਿੱਛੇ ਹੋ ਗਈ ਕਿ ਸ਼ਾਇਦ ਬਹੁਤ ਮਹਿੰਗਾ ਹੋ ਗਿਆ, ਪਰ ਆਉਣ ਵਾਲਾ ਟਾਈਮ ਹੀ ਇਹਦਾ ਹੈ। There is only one way we can stop. ਅਸੀਂ ਇੰਡੀਆ ਤੋਂ ਇਸ ਕਰਕੇ ਆਏ ਸੀ ਕਿ ਇੰਡੀਆ ਦੇ ਨਾ ਰੁਪਈਏ ਦੀ ਵੈਲਿਊ ਘਟੀ ਜਾਂਦੀ ਹੈ।
ਹੂੰ ਹੂੰ
ਵੈਲਿਊ ਨਹੀਂ ਘਟੀ, ਸੋਨੇ ਦਾ ਪ੍ਰਾਈਸ ਵਧੀ ਜਾਂਦਾ। ਔਰ ਇਹੀ ਚੀਜ਼ ਆਉਣ ਵਾਲੇ ਟਾਈਮ 'ਚ CANADA ਦੀ ਹੋਣ ਵਾਲੀ। CANADA ਦੀ ਵੈਲਿਊ ਜਿੱਦਾਂ ਡਾਲਰ ਦੇ ਮੁਕਾਬਲੇ ਘਟੀ ਜਾਂਦੀ ਪਈ ਹੈ, ਪਰ ਉਹਨੂੰ ਕਾਊਂਟਰ ਕਰਨ ਲਈ ਸਾਡੇ ਕੋਲ ਸਭ ਤੋਂ ਵਧੀਆ ਚੀਜ਼ ਹੈਗੀ ਹੈ ਗੋਲਡ। ਗੋਲਡ ਇੱਕ ਤਰ੍ਹਾਂ ਦੀ ਹੈਜਿੰਗ ਹੈਗੀ ਹੈ। Yes, it's not gonna give us the super returns, but it will also keep our money secure.
ਬਿਲਕੁਲ ਜੀ।
ਔਰ gold is the best to secure our money ਤੇ ਔਖੇ ਟਾਈਮ ਤੇ ਸਭ ਤੋਂ ਵਧੀਆ ਕੰਮ ਆਉਣ ਵਾਲਾ ਹੈ। And the best thing, gold investment, ਅਸੀਂ ਇੱਕ ਵਾਰੀ ਚੇਨ ਪਾ ਲਈ, ਕੜਾ ਪਾ ਲਿਆ, now we are protected almost $10,000 ਤੋਂ $20,000 ਤੱਕ।
ਨਾਲ ਹੀ ਲਈ ਫਿਰਦੇ ਆ।
ਨਾਲ ਹੀ ਲਈ ਫਿਰਦੇ। ਔਰ ਸਭ ਤੋਂ ਵਧੀਆ ਇਹ ਔਖੇ ਟਾਈਮ ਤੇ ਸਾਡੇ ਕੰਮ ਆਉਣ ਵਾਲੀ ਚੀਜ਼।
ਹੂੰ ਹੂੰ ਹੂੰ
ਤੇ ਇਹਦਾ ਇਨਵੈਸਟਮੈਂਟ ਦਾ ਆਹੀ ਚੱਕਰ ਹੈ, ਸਭ ਤੋਂ ਵਧੀਆ ਰੀਜ਼ਨ ਵੀ ਆਹੀ ਹੈ ਕਿ ਅਸੀਂ ਗੋਲਡ 'ਚ ਇਨਵੈਸਟ ਕਰੀਏ ਤੇ ਆਪਣੀ ਮਨੀ ਨੂੰ ਗਰੋ ਕਰੀਏ। ਦੂਸਰੀ ਚੀਜ਼ ਇਦਾਂ ਹੈ ਕਿ ਅਸੀਂ ਕਿਸੇ ਸਾਨੂੰ ਕੱਪੜੇ ਦਾ ਕੋਈ ਮੁੱਲ ਨਹੀਂ ਮਿਲਣਾ ਬਾਅਦ 'ਚ। ਗੋਲਡ ਇਦਾਂ ਦੀ ਚੀਜ਼ ਹੈ ਤਾਂ ਅਸੀਂ 5 ਸਾਲ ਜਿਨ੍ਹਾਂ ਨੇ ਹੰਡਾਏ ਵੀ ਆ, now they are getting more money out.
ਬਿਲਕੁਲ, ਅਸੀਂ ਉਹੀ ਗੱਲ ਕਰ ਰਹੇ ਸੀ ਵੀ Students ਹਜ਼ਾਰ ਹਜ਼ਾਰ, ਦੋ ਦੋ ਹਜ਼ਾਰ ਇੱਕ ਬੂਟਾਂ ਤੇ ਖਰਚ ਕਰ ਦਿੰਦੇ ਨੇ, ਹਨਾ, ਜਦੋਂ ਵੀ ਮਾਲ ਦੇ ਵਿੱਚ ਜਾਂਦੇ ਨੇ। ਉਹਨਾਂ ਨੂੰ ਲੱਗਦਾ ਵੀ ਸੋਨਾ ਖਰੇ ਇਸ ਤੋਂ ਵੀ ਮਹਿੰਗਾ ਆ। ਉਹਨਾਂ ਦਾ ਜਿਹੜਾ ਡਾਊਟ ਆ, ਉਹ ਕਲੀਅਰ ਹੋਣਾ ਬਹੁਤ ਜ਼ਰੂਰੀ ਆ ਵੀ ਨਹੀਂ, 400-500 ਤੋਂ ਵੀ ਸਟਾਰਟਿੰਗ ਹੋ ਜਾਂਦੀ ਹੈ।
ਬਿਲਕੁਲ ਬਿਲਕੁਲ, 400-500 ਤੋਂ ਕਈ ਬੱਚੇ ਸਾਡੇ ਕੋਲ ਇੱਥੇ ਆਪਣੇ ਸਿਕਿਉਰ ਮਨੀ ਦੇ 100-100, 200-200 ਡਾਲਰ ਜਮ੍ਹਾਂ ਕਰਾਉਂਦੇ ਪਏ। They are very, ਉਹਨਾਂ ਦਾ ਮਾਈਂਡ ਕਲੀਅਰ ਹੈ ਕਿ they are not gonna spend money on the clothes or shoes, ਜਿੱਦਾਂ ਤੁਸੀਂ ਕਹਿੰਦੇ ਪਏ ਹੋ, but they gonna invest this money for their future and secure it. ਦੇਖੋ, ਸੋਨਾ ਚਾਹੇ ਥੋੜਾ ਹੋਏ ਜਾਂ ਜ਼ਿਆਦਾ ਹੋਏ, ਪਰ ਲੈਣਾ ਜ਼ਰੂਰ ਚਾਹੀਦਾ।
ਠੀਕ ਹੈ।
Thank you ਜੀ।
ਤੁਸੀਂ ਮੰਥਲੀ ਪੇਮੈਂਟ ਜਿੱਦਾਂ Students ਕਰ ਸਕਦੇ ਆ, ਹਰ ਮਹੀਨੇ ਜਿੰਨਾ ਵੀ ਉਹਨਾਂ ਨੂੰ 100, 200 ਜਮ੍ਹਾਂ ਕਰਾ ਸਕਦੇ ਆ ਤੇ ਫਿਰ ਬਾਅਦ ਵਿੱਚ ਜਿੱਦਾਂ ਉਹ ਜੋ ਮਰਜ਼ੀ
ਠੀਕ ਹੈ ਜੀ। ਹੂੰ ਹੂੰ ਓਕੇ, ਸੋ ਜਿਵੇਂ ਅੱਜ ਕਿਸੇ ਨੇ ਚੀਜ਼ ਖਰੀਦਣੀ ਹੈ, ਸੋ ਉਹਦੀਆਂ ਕਿਸ਼ਤਾਂ ਕਰ ਸਕਦੇ ਨੇ ਸਾਲ ਦੇ ਲਈ?
ਹਾਂਜੀ।
ਕਿਸ਼ਤਾਂ ਇਨ ਦਾ ਸੈਂਸ, ਜਦੋਂ ਅਸੀਂ ਸਾਲ ਦੀ ਕਿਸ਼ਤਾਂ ਕਰਦੇ ਹਾਂ, ਤੁਹਾਡਾ ਮਾਈਂਡ ਚੇਂਜ ਹੋ ਜਾਂਦਾ। ਉਹਦੇ ਨਾਲ ਸਭ ਤੋਂ ਵਧੀਆ ਤਰੀਕਾ ਹੁੰਦਾ ਹੈ ਕਿ ਸਾਡੇ ਕੋਲ ਪੈਸੇ ਜਮ੍ਹਾਂ ਕਰਾਉਣੇ ਸ਼ੁਰੂ ਕਰ ਦਿੰਦੇ।
ਜਦੋਂ ਉਹਨਾਂ ਦਾ ਦਿਲ ਹੁੰਦਾ ਹੈ ਕਿ ਓਕੇ, ਅੱਜ ਮੈਂ ਪਹਿਲਾਂ ਆਹ ਚੇਨ ਲੈਣੀ ਸੀ, ਨਹੀਂ ਹੁਣ ਮੈਂ ਰਿੰਗ ਲੈ ਲੈਣੀ ਹੈ, ਰਿੰਗ ਦੀ ਜਗ੍ਹਾ ਮੈਂ ਕੜਾ ਲੈ ਲੈਣਾ ਹੈ ਜਾਂ ਚੇਨ ਲੈ, ਲੇਡੀਜ਼ ਦੇ ਮਾਈਂਡ ਚੇਂਜ ਹੋਣ ਲੱਗੇ ਤਾਂ
ਟ੍ਰੈਂਡ ਚੇਂਜ ਹੁੰਦੇ ਰਹਿੰਦੇ ਨੇ ਤੇ ਬਿਲਕੁਲ।
ਉਹਦਾ ਬੈਸਟ ਹੈਗਾ ਹੈ ਕਿ ਸਾਡੇ ਕੋਲ ਜਮ੍ਹਾਂ ਕਰਾਈ ਜਾਓ, ਤੁਹਾਡੇ ਪੈਸੇ secure. If you want your money back, yes, we can give you your money back. There is
ਤੁਸੀਂ ਤਾਂ ਫਿਰ ਬੈਂਕ ਵਾਲਾ ਕੰਮ ਵੀ ਫ੍ਰੀ ਦੇ ਵਿੱਚ ਕਰਦੇ
ਅਸੀਂ ਬੈਂਕ ਵਾਲਾ ਕੰਮ ਫ੍ਰੀ ਚ ਕਰਦੇ, ਸਗੋਂ ਪੈਸੇ ਵੀ ਬੈਂਕ ਵਾਲੇ ਚ ਤਾਂ ਹੁਣ ਪੈਸੇ ਰੱਖਣ ਦੇ ਪੈਸੇ ਲੱਗਦੇ ਆ।
ਹੈ ਨਾ, ਤੁਸੀਂ ਫ੍ਰੀ ਦੇ ਵਿੱਚ ਇੰਨੀ ਟੈਨਸ਼ਨ ਲੈ ਕੇ ਤੇ ਤੁਸੀਂ ਲੋਕਾਂ ਦਾ ਜਿਹੜਾ ਭਲਾ ਕਰਦੇ ਪਏ ਹੋ, ਵੀ ਤੁਹਾਨੂੰ ਕਿਤੇ ਵੀ ਨਹੀਂ ਮਿਲਣਾ ਮੇਰੇ ਖਿਆਲ ਦੇ ਨਾਲ, ਹੈ ਨਾ?
ਅਸੀਂ ਉਹ ਨਹੀਂ ਲਾਉਂਦੇ ਬਸ। ਨਹੀਂ, ਇਹ ਟੂ ਵੇ ਸਟਰੀਟ ਹੈ ਜੀ। ਅਸੀਂ ਜੇ ਆਪਣੀ ਕਮਿਊਨਿਟੀ ਦਾ ਸੇਵਿੰਗ ਨਹੀਂ ਕਰਾਵਾਂਗੇ, ਸਾਡੇ ਕੋਲ ਕੋਈ ਆਏ। So we are helping them to grow their money, so that way we can also grow ourselves. ਹਾਂਜੀ।
ਸਹੀ ਹੈ। ਨਹੀਂ, ਬਿਲਕੁਲ, ਜਿਹੜਾ ਇਹ ਵਾਲਾ ਪਲਾਨ ਤੁਹਾਡਾ ਪਹਿਲੀ ਵਾਰੀ ਸੁਣਿਆ ਮੈਂ ਵੀ ਕੋਈ ਜਿਊਲਰ ਆਣ ਕੇ ਕਹਿੰਦਾ ਹੈ ਵੀ ਸਾਨੂੰ ਪੈਸੇ ਦੇ ਜਾਓ, ਸਾਡੇ ਕੋਲ ਜਮ੍ਹਾਂ ਕਰਵਾਈ ਜਾਓ, ਜਦੋਂ ਤੁਹਾਡੇ ਪੈਸੇ ਤੁਹਾਨੂੰ ਲੱਗਾ ਵੀ ਮੇਰੇ ਕੋਲ ਇੰਨੇ ਹੁਣ ਹੋ ਗਏ ਨੇ ਆਹ ਚੀਜ਼ ਖਰੀਦਣ ਦੇ ਲਈ, ਤਾਂ ਕੋਈ ਵੀ ਚੀਜ਼ ਜਿਹੜੀ ਤੁਹਾਨੂੰ ਪਸੰਦ ਆ ਉਹ ਤੁਸੀਂ ਲੈ ਕੇ ਜਾ ਸਕਦੇ ਹੋ। ਤੇ ਇੱਕ ਚੀਜ਼ ਇਹ ਵੀ ਤੁਸੀਂ ਵਧੀਆ ਕਹੀ ਵੀ ਟ੍ਰੈਂਡਸ ਚੇਂਜ ਹੁੰਦੇ ਰਹਿੰਦੇ ਨੇ, ਰਦਰ ਦੇਨ ਕਿਸੇ ਚੀਜ਼ ਦੀਆਂ ਕਿਸ਼ਤਾਂ ਕਰਨ ਦੇ ਨਾਲੋਂ ਪੈਸੇ ਇਕੱਠੇ ਕਰਕੇ ਰੱਖ ਲਓ।
ਉਹਦੇ ਨਾਲ ਕੰਪਲਿਕੇਸ਼ਨ ਹੋ ਜਾਂਦੀ ਹੈ ਕਿ if you are pledged to one chain, then we are going to take it out. ਫਿਰ ਤੁਸੀਂ ਬਾਅਦ ਚੇਂਜ ਨਹੀਂ ਕਰਾ ਸਕਦੇ।
ਠੀਕ ਹੈ।
ਉਹਦੇ ਨਾਲ ਫਿਰ ਵਧੀਆ ਆਹੀ ਹੈ ਕਿ why not?
Last ਵਿੱਚ ਤੁਸੀਂ ਜੋ ਪਸੰਦ
ਕਿਉਂਕਿ you need to look at the other way ਕਿ ਅਸੀਂ ਉਹ ਚੇਨ ਨੂੰ ਹੋਲਡ ਕੀਤਾ ਤੁਹਾਡੇ ਲਈ ਸਾਲ।
ਹੂੰ ਬਿਲਕੁਲ।
ਤੇ ਅਸੀਂ ਹੁਣ ਜੇ ਕਹੀਏ ਕਿ ਉਹ ਚੇਂਜ ਕਰਨੀ ਸਾਡੇ ਲਈ ਵੀ ਮੁਸ਼ਕਿਲ ਹੋ ਜਾਂਦੀ ਹੈ।
ਹੂੰ ਹੂੰ
Best is that start depositing it and we will give you the money, gold or whatever you like in the store.
ਬਿਲਕੁਲ ਜੀ। ਤੇ ਹੁਣ ਇਹ ਦੱਸੋ ਵੀ BTV ਵਾਲਿਆਂ ਨੂੰ ਸਪੈਸ਼ਲ ਡਿਸਕਾਊਂਟ ਕਿੰਨਾ ਕੁ ਦੇਣਾ ਤੁਸੀਂ?
BTV ਵਾਲਿਆਂ ਦਾ ਹਮੇਸ਼ਾ ਸਪੈਸ਼ਲ ਡਿਸਕਾਊਂਟ ਹੈ ਜੀ। ਦੇਖੋ ਜੀ, ਜਦੋਂ ਦਾ BTV ਸ਼ੁਰੂ ਹੋਇਆ, ਉਦੋਂ ਦੇ ਅਸੀਂ ਵੀ ਸ਼ੁਰੂ ਹੋਏ and we are growing together. It's more like a family. ਤੇ ਫੈਮਿਲੀ ਨਾਲ ਜਦੋਂ ਵੀ ਕੋਈ ਫੈਮਿਲੀ ਵਾਲੇ ਬੰਦੇ ਦਾ ਨਾਮ ਲੈਂਦਾ, they will definitely get the best price and best discount.
ਬਿਲਕੁਲ ਜੀ, ਇੱਕ ਫੈਮਿਲੀ ਬਿਜ਼ਨਸ ਹੈ ਤੁਹਾਡਾ ਵੀ, ਜਿਵੇਂ ਅਸੀਂ ਦੇਖਦੇ ਹਾਂ ਵੀ ਆਂਟੀ ਵੀ ਇੱਥੇ ਆਉਂਦੇ ਨੇ, ਹਨਾ? ਤੁਸੀਂ ਇੱਕ ਫੈਮਿਲੀ ਹੋ ਕੇ ਤੇ ਫੈਮਿਲੀਜ਼ ਦਾ ਜਿਹੜਾ ਭਲਾ ਕਰਨ ਦਾ ਸੋਚ ਰਹੇ ਹੋ ਤਾਂ ਉਹ ਚੀਜ਼ ਬਹੁਤ ਵਧੀਆ ਲੱਗਦੀ ਹੈ, ਹਨਾ, ਇਕੱਠੇ ਹੋ ਕੇ ਜਦੋਂ ਕੰਮ ਕੀਤਾ ਜਾਂਦਾ ਹੈ। ਸੋ ਮੇਰੀ ਜੀ, ਆਪਾਂ ਸੋਨੇ ਦੇ ਜਿਹੜੇ ਫਾਇਦੇ ਆ ਖਰੀਦਣ ਦੇ, ਉਹਨਾਂ ਦੀ ਤਾਂ ਗੱਲ ਕਰ ਲਈ ਹੁਣ, ਤੇ ਹੁਣ ਅਗਰ ਆਪਾਂ ਗੱਲ ਕਰੀਏ ਚੇਨਸ ਦੀ, ਤਾਂ ਚੇਨਸ ਦੀ ਜਿਹੜੀ ਸਟਾਰਟਿੰਗ ਰੇਂਜ ਕੀ ਹੈਗੀ ਹੈ?
ਚੇਨਸ ਵੀ ਸਾਡੇ ਕੋਲ ਜਿੱਦਾਂ ਬੱਚਿਆਂ ਦੀ ਚੇਨ ਤੋਂ ਸਟਾਰਟ ਹੋ ਜਾਂਦੀਆਂ, ਛੋਟੀਆਂ ਚੇਨਸ ਉਹ ਹੋ ਜਾਂਦੀਆਂ 600-700 ਤੋਂ ਸਟਾਰਟਿੰਗ ਪ੍ਰਾਈਸ, ਉਹ ਵੀ ਅਪ ਟੂ 10,000 ਤੱਕ ਜਾਂਦੀਆਂ, 10 ਤੋਂ ਵੀ ਜ਼ਿਆਦਾ। ਜਿੱਦਾਂ heavy link, Cuban link chains ਦਾ ਅੱਜ ਕੱਲ੍ਹ ਕਾਫੀ ਟ੍ਰੈਂਡ ਹੈ, ਰੋਪ ਚੇਨਸ ਦਾ, ਸੋਲਿਡ ਹੁੰਦੀਆਂ ਉਹ ਕਾਫੀ, ਉਹ ਹੈਵੀ ਚ ਹੁੰਦੀਆਂ ਤੇ ਉਹਨਾਂ ਦੇ ਪ੍ਰਾਈਸਿਸ ਕਾਫੀ ਜ਼ਿਆਦਾ ਜਾਂਦੇ। ਹਾਂਜੀ।
ਸੋ ਸਟਾਰਟਿੰਗ ਜਿਹੜੀ ਇੱਕ ਪਤਲੀ ਜਿਹੀ ਚੇਨ ਅਗਰ ਕਿਸੇ ਨੇ 500-700 ਖਰੀਦੇ ਹੋ, 500-700 ਸੇਵ ਕੀਤੇ ਹੋਣ, ਤਾਂ ਉਹ ਕਿਹੜੀ ਖਰੀਦ ਸਕਦਾ ਆ?
ਹਾਂਜੀ, ਉਹ ਇਹਨਾਂ ਵਿੱਚ ਤਾਂ ਹੈ ਨਹੀਂ, ਉਹ ਸਾਡੇ ਅਲੱਗ ਪਈਆਂ ਆ।
ਤੇ ਹਾਂਜੀ, ਮੈਂ ਉਹ ਤੁਹਾਨੂੰ ਬਾਅਦ ਵਿੱਚ ਦਿਖਾ ਦੇਵਾਂਗੇ।
ਉਹ ਵੀ ਆਪਾਂ ਜ਼ਰੂਰ ਦਿਖਾਵਾਂਗੇ ਜਿਹੜੀਆਂ ਚੇਨਸ ਹੈਗੀਆਂ ਨੇ ਇਹਨਾਂ ਦੇ। ਤੁਸੀਂ ਦੱਸ ਦਿਓ ਵੀ ਇਹ ਵਾਲੇ ਡਿਜ਼ਾਈਨਸ ਦੇ ਵਿੱਚ ਕਿਹੜੀਆਂ ਨੇ?
ਇਹਨਾਂ ਵਾਲੀ ਇਹ ਤਾਂ ਅਰਾਊਂਡ 2500 ਪਲੱਸ ਚੇਨਸ ਹੈਗੀਆਂ, ਹਾਂਜੀ।
ਕਿਉਂਕਿ ਇਹ ਥੋੜੀਆਂ ਮੋਟੀਆਂ ਚੇਨਸ ਵੀ ਨੇ ਤੇ ਉਸ ਤੋਂ ਇਲਾਵਾ ਜਿਹੜੀਆਂ ਇਹ ਵਾਲੀਆਂ ਚੇਨਸ ਨੇ, ਸਪੈਸ਼ਲੀ ਮੈਨ ਦੇ ਲਈ ਹੈਗੀਆਂ ਨੇ, ਹਨਾ?
ਮੋਟੀਆਂ ਚੇਨਸ ਹੈਗੀਆਂ। ਹਾਂਜੀ।
ਤੇ ਵਿਮਨ ਦੀਆਂ ਅਗਰ ਚੇਨਸ ਦੀ ਗੱਲ ਕਰੀਏ ਤਾਂ ਉਹ ਵੀ ਇੱਥੋਂ ਕੀ ਸਟਾਰਟ ਹੋ ਜਾਂਦੀਆਂ ਨੇ?
ਹਾਂਜੀ, ਉਹ ਵੀ ਜਿੱਦਾਂ ਬੀਡਸ ਵਾਲੀਆਂ ਚੇਨਸ ਹੁੰਦੀਆਂ, ਮਟਰ ਮਾਲਾ ਵੀ ਹੋ ਜਾਂਦੀਆਂ, ਹਾਂਜੀ।
ਮਟਰ ਮਾਲਾ ਜੀ ਕਹਿ ਦਿੰਦੇ।
ਉਹ ਵੀ ਸਟਾਰਟਿੰਗ ਪ੍ਰਾਈਸ ਇੱਥੋਂ ਹੀ 1000 ਤੋਂ ਸ਼ੁਰੂ ਹੋ ਜਾਂਦੇ ਆ। ਹਾਂਜੀ।
ਸੋ it means ਵੀ ਜਿਹੜਾ 1000 ਹੋ ਗਿਆ, 2500 ਹੋ ਗਿਆ, ਇੰਨਾ ਕੁ ਤਾਂ ਬੰਦਾ ਸਾਲ ਦੇ ਵਿੱਚ ਵੀ ਚਾਹੇ ਥੋੜੇ ਥੋੜੇ ਕਰਕੇ ਪੈਸੇ ਵੀ ਸੇਵ ਕਰੇ ਨਾ, ਤਾਂ ਵੀ ਇੰਨੇ ਕੁ ਸੇਵ ਕਰਕੇ ਤਾਂ ਜਿਹੜਾ ਇਹ ਵਾਲੀਆਂ ਜਿਹੜੀਆਂ ਚੇਨਸ ਨੇ ਐਟਲੀਸਟ ਖਰੀਦ ਕੇ ਰੱਖ ਸਕਦਾ ਹੈ ਨਾ। ਸੋ ਹੁਣ ਅਗਰ ਆਪਾਂ ਕੜਿਆਂ ਦੀ ਗੱਲ ਕਰੀਏ ਤਾਂ ਆਹ ਵਾਲਾ ਕੜੇ ਮੈਂ ਦੇਖ ਸਕਦੀ ਹਾਂ ਕਿ ਜਿਹੜੇ ਨਵੇਂ ਡਿਜ਼ਾਈਨ ਜਿਹੜੇ ਆਏ ਨੇ, ਹਨਾ, ਇਹਦੇ ਵਿੱਚ ਬੀਡਸ ਵਾਲੇ ਨੇ, ਇਹਦੀ ਕੀ ਪ੍ਰਾਈਸ ਰੇਂਜ ਆ?
ਇਹਨਾਂ ਦੀ ਪ੍ਰਾਈਸ ਇਹ ਵੀ 2000 ਪਲੱਸ ਹੈਗੇ ਆ। ਹਾਂਜੀ, ਇਹ ਸਾਰੇ ਬਾਲਸ ਵਾਲੇ ਬ੍ਰੇਸਲੇਟ ਅੱਜ ਕੱਲ੍ਹ ਕਾਫੀ ਟ੍ਰੈਂਡ 'ਚ, ਬੈਂਗਲ ਬ੍ਰੇਸਲੇਟ ਕਿਹਾ ਜਾਂਦਾ ਇਹਨਾਂ ਨੂੰ, ਤੇ ਕਾਫੀ ਪਸੰਦ ਕੀਤੇ ਜਾ ਰਹੇ ਇਹ ਵਾਲੇ।
ਤੇ ਇਹਦੇ ਵਿੱਚ ਆ ਜਿਹੜਾ ਇਹ ਸਿਲਵਰ ਦਾ ਕੰਮ ਕੀਤਾ ਹੋਇਆ ਹੈ ਕਿ ਡਾਇਮੰਡਸ ਨੇ?
ਇਹ ਇਹਦੇ ਉੱਤੇ ਰੋਡੀਅਮ ਹੈ, ਜਸਟ ਕਲਰ ਹੁੰਦਾ ਉੱਪਰ ਟੂ ਟੋਨ ਲੁੱਕ ਦੇਣ ਦੇ ਲਈ। ਹਾਂਜੀ।
ਠੀਕ ਹੈ। ਤੇ ਇੱਕ ਆਪਾਂ ਦੇਖਦੇ ਹਾਂ ਵੀ ਕਾਰਟੀਅਰ ਦੇ ਕੜੇ ਦਾ ਬੜਾ ਟ੍ਰੈਂਡ ਚੱਲ ਰਿਹਾ ਆ, ਸੋ ਕਾਰਟੀਅਰ ਦੇ ਕੜੇ ਦੀ ਦੱਸੋ ਕਿੱਥੋਂ ਕੁ ਸ਼ੁਰੂਆਤ ਹੁੰਦੀ, ਕਿਉਂਕਿ ਉਹ ਵਾਲਾ ਜਿਹੜਾ ਕੜਾ ਆ ਨਾ, ਉਹ ਅੱਜ ਕੱਲ ਟ੍ਰੈਂਡ ਦੇ ਵਿੱਚ ਆ ਤੇ ਸਾਰੇ ਬਸ ਉਹਨੂੰ ਫੋਲੋ ਕਰਦੇ ਕਰਦੇ ਹੈਗੇ ਵੀ ਅਸੀਂ ਉਹੀ ਕੜਾ ਲੈਣਾ ਸਾਰਿਆਂ ਨੇ।
ਹਾਂਜੀ, ਉਹ ਵਾਲੇ ਜਿੱਦਾਂ ਉਹ ਵੀ weight ਤੇ ਹੀ ਡਿਪੈਂਡ ਕਰਦਾ। ਤੁਹਾਨੂੰ ਥੋੜਾ ਸੋਲਿਡ ਚਾਹੀਦਾ ਤਾਂ ਫਿਰ 3000 ਪਲੱਸ ਹੀ ਮਿਲੇਗਾ। ਜੇ ਥੋੜਾ ਹਲਕਾ ਹੈ 2000 ਤੋਂ ਉੱਪਰ, ਉਹ ਥੋੜੇ ਜਿੱਦਾਂ ਕਦੀ ਕਦੀ ਪਾਉਣ ਲਈ ਹੋ ਕਿਹਾ ਜਾ ਸਕਦਾ ਉਹਨੂੰ।
ਅੱਛਾ, ਸੋ ਡੇਲੀ, ਕਿਉਂਕਿ ਜਿਹੜਾ ਕਾਰਟੀਅਰ ਦਾ ਕੜਾ ਬੰਦਾ ਸੋਚਦਾ ਕਿ ਉਹ ਟ੍ਰੈਡੀਸ਼ਨਲ ਦੇ ਨਾਲ ਵੀ ਸੋਹਣਾ ਲੱਗਦਾ, ਵੈਸਟਰਨ ਦੇ ਨਾਲ ਵੀ ਸੋਹਣਾ ਲੱਗਦਾ ਹੈ ਨਾ।
ਹਾਂਜੀ।
ਸੋ ਅਗਰ ਡੇਲੀ ਦੇ ਵਿੱਚ ਪਾਉਣ ਦੇ ਲਈ ਤੁਸੀਂ ਕੀ ਸੁਜੈਸਟ ਕਰੋਗੇ ਵੀ ਕਿੰਨੇ ਕੁ ਗ੍ਰਾਮ ਦਾ ਬਣਾਇਆ ਜਾਵੇ ਤੇ ਕਿੰਨੀ ਕੁ ਉਹਦੀ ਪ੍ਰਾਈਸ ਰੇਂਜ ਆ ਜਾਊਗੀ?
ਹਾਂਜੀ, ਜਿੱਦਾਂ 20 ਟੂ 25 ਗ੍ਰਾਮ ਤੱਕ ਦਾ ਠੀਕ ਰਹਿੰਦਾ ਆ। ਹਾਂਜੀ, ਉਹਦੀ ਪ੍ਰਾਈਸ ਰੇਂਜ ਹਾਂਜੀ 4000 ਪਲੱਸ ਹੋਏਗੀ।
4000 ਪਲੱਸ ਆ ਜਾਂਦੀ ਹੈ, ਠੀਕ ਹੈ।
ਕਿਉਂਕਿ ਗੋਲਡ ਦਾ ਪ੍ਰਾਈਸ ਵਧਣ ਕਰਕੇ ਉਹ
ਉਹ ਵੀ ਵਧਣਾ ਹੀ ਹੈ, ਬਿਲਕੁਲ। ਸੋ ਅਗਰ ਆਪਾਂ ਵੈਸੇ ਕਾਰਟੀਅਰ ਬ੍ਰਾਂਡ ਦੀ ਗੱਲ ਕਰੀਏ ਤਾਂ ਉਹਨਾਂ ਦਾ ਕੜਾ ਜਿਹੜਾ ਐਜ਼ ਅ ਡਾਇਮੰਡ ਦੇ ਵਿੱਚ ਵੀ ਤੁਸੀਂ ਬਣਾ ਕੇ ਦੇ ਦਿੰਦੇ ਹੋ?
ਹਾਂਜੀ, ਉਹ ਵੀ ਅਸੀਂ ਕਸਟਮਾਈਜ਼ ਕਰ ਦਈਦਾ, ਹਾਂਜੀ, ਉਹ ਸਪੈਸ਼ਲ ਆਰਡਰ ਤੇ ਕਸਟਮਾਈਜ਼ ਕਰੀਦਾ।
ਓਕੇ, ਸੋ ਕਿਸੇ ਨੇ ਅਗਰ ਡਾਇਮੰਡ ਦੇ ਵਿੱਚ ਉਹਨੂੰ ਕਸਟਮਾਈਜ਼
ਪੂਰਾ ਮੈਜ਼ਰਮੈਂਟ ਲੈ ਕੇ ਜਿੱਦਾਂ ਰਿਸਟ ਦਾ, ਫਿਰ ਉਸ ਹਿਸਾਬ ਨਾਲ ਬ੍ਰੇਸਲੇਟ ਹੁੰਦਾ ਆ, ਸੋ ਉੱਦਾਂ ਫਿਰ ਅਸੀਂ ਆਰਡਰ ਕਰ ਦਈਦਾ।
ਓਕੇ, ਠੀਕ ਹੈ ਜੀ। ਤੇ ਮੈਰੀ ਜੀ, ਇੱਕ ਸਾਰਿਆਂ ਦੇ ਦਿਲ ਦੇ ਵਿੱਚ ਸਵਾਲ ਇਹ ਹੈਗਾ ਵੀ ਇੰਡੀਆ ਤੋਂ ਸੋਨਾ ਖਰੀਦੀਏ ਕਿ CANADA ਤੋਂ ਸੋਨਾ ਖਰੀਦੀਏ? ਉਹ ਦੱਸੋ ਤੁਸੀਂ ਹੁਣ, ਡਾਊਟ ਕਲੀਅਰ ਕਰੋ ਵੀ।
ਹਾਂਜੀ, ਕੁਆਲਿਟੀ ਵਾਈਜ਼ ਤਾਂ ਗੋਲਡ ਇੱਥੇ ਹੀ ਵਧੀਆ। ਜਿੱਦਾਂ ਹੁਣ ਇੰਡੀਆ ਤੋਂ ਵੀ ਗੋਲਡ ਅਸੀਂ ਚੈੱਕ ਕਰੀਦਾ, ਉਹ ਫਿਰ ਕੈਰਟ ਉਹਦੇ ਪ੍ਰੋਪਰ ਨਹੀਂ ਨਿਕਲਦੇ, ਤੇ ਇੱਥੇ ਕੁਆਲਿਟੀ ਚੈੱਕ ਹੋ ਕੇ ਆਂਦੀ ਹੈ ਤੇ ਪ੍ਰਾਈਸ ਵਾਈਜ਼ ਵੀ ਇੱਥੇ ਗੋਲਡ ਸਸਤਾ ਆ ਤੇ ਇੱਥੋਂ ਹੀ ਬਾਈ ਕਰਨਾ ਚਾਹੀਦਾ ਹੈ।
ਸਸਤਾ ਹੈ ਮੀਨਸ ਇੱਥੇ, ਹੈ ਨਾ? ਅਗਰ ਆਪਾਂ ਗੱਲ ਕਰੀਏ ਕਿੰਨਾ ਕੁ ਸਸਤਾ ਹੈ, ਕੋਈ ਡਿਫਰੈਂਸ?
ਅਰਾਊਂਡ 8%, ਹਾਂਜੀ।
8%?
ਹਾਂਜੀ, ਇੱਥੇ ਸਸਤਾ ਹੈ, ਹਾਂਜੀ।
ਸੋ CANADA ਦੇ ਵਿੱਚ ਕੋਈ ਸਪੈਸ਼ਲ ਪ੍ਰੋਸੈਸ ਆ ਵੀ ਜਿਹੜੀ ਉਹਦੀ ਕੁਆਲਿਟੀ ਇੱਥੇ ਚੈੱਕ ਹੋ ਕੇ ਫੇਰ ਪਹੁੰਚਦਾ ਆ?
ਹਾਂਜੀ, ਇੱਥੇ ਸਾਰਾ ਦੁਬਈ, ਸਿੰਗਾਪੁਰ ਤੋਂ ਗੋਲਡ ਆਂਦਾ ਆ।
ਤੇ ਇੱਥੇ ਚੈੱਕ ਹੀ ਹੋ ਕੇ ਆਉਂਦਾ।
ਜਿਹੜਾ ਪਿਓਰ ਗੋਲਡ ਹੈ, ਦੁਬਈ ਦੇ ਵਿੱਚ ਆਪਾਂ ਦੇਖਦੇ ਹਾਂ ਕਿੰਨੀਆਂ ਵੱਡੀਆਂ ਵੱਡੀਆਂ ਦੁਕਾਨਾਂ ਨੇ, ਹਨਾ?
ਜੁਐਲਰੀ ਵਗੈਰਾ,
ਦੁਬਈ ਦਾ ਇੱਕ ਜਿਹੜਾ ਪੂਰੀ ਗੋਲਡ ਮਾਰਕੀਟ ਹੀ ਹੈ ਉੱਥੇ, ਜਿੱਥੇ ਜਿੱਥੇ ਤੁਹਾਡੀ ਨਜ਼ਰ ਪੈਂਦੀ ਹੈ ਸੋਨਾ ਹੀ ਸੋਨਾ। ਸੋ ਉਹ ਵਾਲਾ ਜਿਹੜਾ ਪਿਓਰ ਗੋਲਡ ਹੈ, ਉਹ ਤੁਹਾਨੂੰ ਹੁਣ CANADA ਦੇ ਵਿੱਚ ਵੀ ਮਿਲ ਸਕਦਾ ਤੇ ਮਿਲਣਾ ਤੁਹਾਨੂੰ ਪਤਾ ਕਿੱਥੋਂ ਆ? ਵੀਜੇ ਜੁਐਲਰਸ ਤੋਂ, ਹਨਾ? ਬਿਲਕੁਲ ਜੀ। ਤੇ ਹੁਣ ਤੁਸੀਂ ਦੱਸੋ ਵੀ ਲਾਸਟ ਦੇ ਵਿੱਚ ਸਾਰਿਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਅਸੀਂ ਇਹ ਮੈਸੇਜ ਦੇਣਾ ਚਾਹਾਂਗੇ, ਰੱਖੜੀ ਦੇ ਮੌਕੇ ਤੇ ਸਾਡੇ ਕੋਲ ਆਓ ਵੀਜੇ ਜੁਐਲਰਸ ਤੇ, ਤੁਹਾਨੂੰ ਸਪੈਸ਼ਲ ਆਫਰ ਮਿਲੇਗਾ, ਸਪੈਸ਼ਲ BTV ਦਾ ਵੀ ਡਿਸਕਾਊਂਟ ਮਿਲੇਗਾ। ਤੇ ਹਾਂਜੀ, ਨਵੇਂ ਤੋਂ ਨਵੇਂ ਡਿਜ਼ਾਈਨ ਸਾਡੇ ਕੋਲ ਆ ਰਹੇ ਆ ਤੇ ਆ ਕੇ ਜ਼ਰੂਰ ਦੇਖੋ ਇੱਕ ਵਾਰੀ।
ਬਿਲਕੁਲ ਜੀ, ਜਿਵੇਂ ਇਹਨਾਂ ਨੇ ਕਿਹਾ ਆ ਵੀ ਤੁਹਾਨੂੰ ਸਪੈਸ਼ਲ BTV ਦਾ ਡਿਸਕਾਊਂਟ ਵੀ ਦਿੱਤਾ ਜਾਊਗਾ ਤੇ ਉਸ ਤੋਂ ਇਲਾਵਾ ਰੱਖੜੀਆਂ ਆ ਰਹੀਆਂ ਨੇ। ਜਿਵੇਂ ਅਸੀਂ ਪਹਿਲਾਂ ਵੀ ਗੱਲਬਾਤ ਦੇ ਵਿੱਚ ਜ਼ਿਕਰ ਕੀਤਾ ਵੀ ਆਪਣੇ ਪੈਸੇ ਜਿਹੜੇ ਨੇ ਸਹੀ ਜਗ੍ਹਾ ਇਨਵੈਸਟ ਕਰਨੇ ਬਹੁਤ ਜ਼ਰੂਰੀ ਨੇ, ਕਿਉਂਕਿ ਜੇਕਰ ਤੁਸੀਂ ਸੇਵ ਕਰਕੇ ਉਹਨਾਂ ਨੂੰ ਗਲਤ ਜਗ੍ਹਾ ਹੀ ਖਰਚ ਕਰ ਦਿੱਤਾ ਤਾਂ ਤੁਹਾਡੀ ਸੇਵਿੰਗ ਵੀ ਬਿਲਕੁਲ ਬਰਬਾਦ ਜਾਂਦੀ ਹੈ। ਸੋ ਸੇਵਿੰਗ ਕਰੋ, ਪਰ ਉਹਨੂੰ ਸੇਵ ਵੀ ਜਿਹੜੇ ਕੀਤੇ ਹੋਏ ਪੈਸੇ ਨੇ ਉਹਨਾਂ ਨੂੰ ਖਰਚ ਕਰਨ ਦੇ ਵਿੱਚ ਤੁਹਾਨੂੰ ਸੋਚਣਾ ਚਾਹੀਦਾ ਹੈ ਵੀ ਮੇਰਾ ਫਿਊਚਰ ਦੇ ਵਿੱਚ ਵੀ ਕੀ ਇਸ ਚੀਜ਼ ਦੇ ਵਿੱਚ ਫਾਇਦਾ ਹੋ ਸਕਦਾ ਆ ਜਾਂ ਫਿਰ ਨਹੀਂ ਹੋ ਸਕਦਾ। ਤੇ ਉਸ ਦੇ ਲਈ ਤੁਹਾਨੂੰ ਪਤਾ ਹੀ ਹੈ ਵੀ ਜਿਹੜਾ ਸੋਨਾ ਆ ਇੱਕ ਬਹੁਤ ਚੰਗੀ ਇਨਵੈਸਟਮੈਂਟ ਆ। ਵਿਜੇ ਜੁਐਲਰਸ ਤੇ ਆਣ ਕੇ ਤੁਸੀਂ ਇਹਨਾਂ ਦੇ ਪੂਰੇ ਸਟਾਫ ਦੇ ਨਾਲ ਗੱਲਬਾਤ ਕਰ ਸਕਦੇ ਹੋ। ਇੱਕ ਫੈਮਿਲੀ ਬਿਜ਼ਨਸ ਹੈ ਤੇ ਹਮੇਸ਼ਾ ਇਹ ਕੋਸ਼ਿਸ਼ ਕਰਦੇ ਨੇ ਕਿ ਤੁਹਾਡੀ ਫੈਮਿਲੀ ਦੀ ਜਿਹੜੀ ਹੈਲਪ ਕੀਤੀ ਜਾਵੇ। ਸਪੈਸ਼ਲੀ ਜੇਕਰ ਤੁਹਾਡੇ ਕੋਲ ਥੋੜੇ ਪੈਸੇ ਵੀ ਨੇ, ਤੁਸੀਂ ਆਣ ਕੇ ਇਹਨਾਂ ਦੇ ਕੋਲ ਪੈਸੇ ਜਮ੍ਹਾਂ ਵੀ ਕਰਵਾ ਸਕਦੇ ਹੋ ਤੇ ਫਿਰ ਜਦੋਂ ਵੀ ਤੁਹਾਨੂੰ ਲੱਗਦਾ ਹੈ ਵੀ ਸਾਡੇ ਕੋਲ ਇੰਨੇ ਕੁ ਪੈਸੇ ਜੁੜ ਗਏ ਨੇ ਆਹ ਚੀਜ਼ ਖਰੀਦਣ ਦੇ ਲਈ, ਤੇ ਤੁਸੀਂ ਆਣ ਕੇ ਇਹਨਾਂ ਦੇ ਕੋਲੋਂ ਇਹ ਵਾਲੀ ਜਿਹੜੀ ਚੀਜ਼ ਆ ਉਹ ਖਰੀਦ ਸਕਦੇ ਹੋ। ਤੇ ਐਂਡ ਦੇ ਵਿੱਚ ਤਾਂ ਅਸੀਂ ਇਹੀ ਕਹਿਣਾ ਚਾਹਾਂਗੇ, ਦੇਖਦੇ ਰਹੋ BTV Broadcasting, always be positive and be yourself.